ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਾਨਮੱਤਾ ਨਗਰ ਅਤੇ ਕੋਟ ਈਸੇ ਖਾਂ ਦਾ ਗਵੰਡੀ ਪਿੰਡ ਆ ਮਿੱਤਰੋ ਗਲੋਟੀ। ਗਲੋਟੀ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਸਰਦਾਰ ਸਕੱਤਰ ਸਿੰਘ ਦੇ ਘਰੇ ਔਰ ਵੀਰ ਗੁਰਵਿੰਦਰ ਸਿੰਘ ਸੰਧੂ ਬਾਈ ਕੇ ਘਰੇ। ਬਾਈ ਹੁਣ ਉਹਦਾ ਸ਼ੌਂਕ ਆ ਜਿਹੜਾ ਮਿੱਤਰੋ ਉਹ ਨੀਲੀ ਰਾਵੀ ਦੇ ਉੱਤੇ ਆ। ਇਹ ਬਾਈ ਵੀ ਦੀਵਾਨਾ ਨੀਲੀ ਰਾਵੀ ਦਾ ਆ ਮਿੱਤਰੋ। ਤੇ ਜਿੱਥੇ ਤੁਹਾਨੂੰ ਵੀ ਪਤਾ ਜਦੋਂ ਨੀਲੀ ਰਾਵੀ ਨਸਲ ਦੀ ਗੱਲ ਹੁੰਦੀ ਹੋਵੇ ਤੇ ਨੀਲੀ ਰਾਵੀ ਦੀਆਂ ਜਿਹੜੀਆਂ ਚੀਜ਼ਾਂ ਦੇ ਬਾਰੇ ਜਾਣੂ ਹੋਣਾ। ਜਿਸ ਭਰਾ ਦੇ ਕੋਲੇ ਆਪਾਂ ਮੌਜੂਦ ਆ ਬਾਈ ਦਾ ਸ਼ੌਂਕ ਜਿਹੜਾ ਪਿਆ ਸੀ ਦੋ ਹਜ਼ਾਰ ਉੱਨੀ ਦੇ ਵਿੱਚ ਮਿੱਤਰੋ, ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੀਕ ਦਾ ਛੇ ਸਾਲ ਦਾ ਸਫ਼ਰ ਬਾਈ ਦਾ ਜਿਹੜਾ ਖੁਰਲੀ ਦੇ ਉੱਤੇ ਤੁਹਾਨੂੰ ਦੱਸਦਾ ਵਾ। ਔਰ ਆਹ ਜਿਹੜਾ ਰਵਾ ਵਾ ਬਾਈ ਹੁਣਾਂ ਦੇ ਕੋਲੇ ਮਿੱਤਰੋ, ਇਧਰਲੇ ਪਾਸੇ ਜਿਹੜਾ ਬਾਹਰ ਖੜਾ ਹੋਇਆ ਇੱਕ ਅੱਧੀ ਮੈਂਹ ਅੰਦਰ ਖੜੀ, ਇਹ ਬਾਈ ਹੁਣਾਂ ਦੇ ਕੋਲੇ ਬਾਈ ਰਸਾਲ ਸਿੰਘ ਦਿਓਲ ਡੈਰੀ ਫਾਰਮ, ਜਿੱਥੇ ਤੁਸੀਂ ਪਿਛਲੇ ਦਿਨੀ ਇੱਕ ਚੈਂਪੀਅਨ ਮੱਝ ਦੀ ਚਰਚਾ ਹੋਈ, ਚੈਂਪੀਅਨ ਮੱਝ ਬਣੀ ਸੀ ਬਾਈ ਮਾਇਆ ਮੱਝ, ਉਸ ਘਰਾਣੇ ਦੇ ਵਿੱਚੋਂ ਇਹ ਸਾਰਾ ਬਲੱਡ ਲਾਈਨ ਬਾਈ ਦੇ ਕੋਲੇ ਆ, ਕਿਉਂਕਿ ਬਾਈ ਦੀ ਗੁਰਵਿੰਦਰ ਸਿੰਘ ਸੰਧੂ ਦੀ। ਅੱਜ ਆਪਾਂ ਗੁਰਵਿੰਦਰ ਸਿੰਘ ਸੰਧੂ ਬਾਈ ਦੇ ਘਰੋਂ ਬਾਈ ਨਾਲ ਮੈਂ ਆਖਿਆ ਸੀ ਆਜੋ ਬਾਈ ਕਰੀਏ ਗੱਲਾਂ ਬਾਤਾਂ, ਨਾਲ ਹੀ ਆਜੋ। ਬਾਈ ਕਹਿੰਦਾ ਵੀ ਨਹੀਂ ਯਾਰ ਸਾਬਿਆ ਮੈਨੂੰ ਲੱਗਦੀ ਆ ਬਾਈ ਸੰਗ ਕਹਿੰਦਾ, ਤੇ ਇੱਕ ਮੈਂ ਭਰਾ ਕਹਿੰਦਾ ਮੈਕ ਮੂਕ ਤੇ ਕਦੇ ਨਹੀਂ ਬੋਲਿਆ। ਮੈਂ ਬਾਵਾ ਬਾਈ ਦਾ ਕੀਤਾ, ਮੈਂ ਕੱਲ ਆ ਜਾ ਤੇਰਾ ਮੂੰਹ ਸ਼ਕਲ ਨਹੀਂ ਵਿਖਾਉਂਦੇ ਆਪਾਂ, ਪਰ ਬਾਈਆਂ ਦਾ ਵੀ ਸ਼ਕਲ ਦਾ ਕੋਈ ਡਰ ਨਹੀਂ, ਪਰ ਮੈਨੂੰ ਬਾਈ ਬਣ ਕੇ ਬੋਲਣਾ ਨਹੀਂ ਆਉਂਦਾ, ਮੈਂ ਦਬ ਜੂੰਗਾ ਕਿਤੇ ਨਾ ਕਿਤੇ। ਆ ਜਿਹੜਾ ਬੱਚਾ ਬਾਈ ਹੁਣ ਇਹਨੇ ਸੇਲ ਕਰਨਾ ਵਾ ਮਿੱਤਰੋ, ਦਸੰਬਰ ਦੇ ਵਿੱਚ ਇਹਨੇ ਪੂਰੇ ਚਾਰ ਸਾਲ ਦਾ ਹੋ ਜਾਣਾ ਵਾ। ਔਰ ਮਾਂ ਇਹਦੀ ਜਿਹੜੀ ਰਸਾਲ ਸਿੰਘ ਦਿਓਲ ਬਾਈ ਕੇ ਕੋਲੇ ਹੀ ਘਰ ਦਾ ਉਹਨਾਂ ਦਾ ਜੰਪਲ ਬੱਚਾ, ਅੰਕਲ ਜੀ ਹੁਣਿਆਂ ਤੋਂ ਖਰੀਦਿਆ, ਡਾਇਮੰਡ ਦਾ ਇਹ ਬੱਚਾ ਵਾ ਮਿੱਤਰੋ, ਕਰਮਾਂ ਵਾਲਾ ਪਿਓ ਵਾਲੇ ਪੱਖ ਤੋਂ। ਹੁਣ ਤੁਸੀਂ ਕਹੋਗੇ ਵੀ ਡਾਇਮੰਡ ਦਾ ਬੱਚਾ ਵਾ ਤੇ ਇਹਦੀ ਮਾਰਕਿੰਗ ਤੇ ਇਹਦੀਆਂ ਅੱਖਾਂ ਕਿੱਧਰ ਗਈਆਂ? ਮਾਰਕਿੰਗ ਬਿਲਕੁਲ ਬਾਈ ਦੇ ਲੈ ਮਨ ਕਰਦਾ ਹੁੰਨਾ, ਦੁੱਧ ਵਾਲੀ ਲਾਈਨ ਵੇਖਦਾ ਹੁੰਨਾ, ਬਲੱਡ ਤੋਂ ਜਾਣੂ ਹੋਣਾ ਲਾਜ਼ਮੀ ਹੁੰਨਾ ਵੀ ਬਲੱਡ ਕਿਸ ਤਰ੍ਹਾਂ ਦਾ। ਇਹ ਕੱਟੇ ਨੂੰ ਹੁਣ ਵੇਚਣਾ ਕਿਉਂ ਆ? ਬਾਈ ਹੁਣਾਂ ਦੀਆਂ ਮਈਆਂ ਜਿਹੜੀਆਂ ਘਰ ਵਾਲੀਆਂ ਕ੍ਰਾਸ ਹੋ ਗਈਆਂ। ਇਹਦਾ ਬਾਈ ਬੱਚਾ ਵੀ ਖੋਲ ਕੇ ਲਈ ਜਿਹੜਾ ਇਹਦਾ ਆਇਆ ਵਾ ਉਹ ਬਾਹਰ ਹੀ ਆ, ਹਾਂ, ਇਹਨੂੰ ਲੈ ਕੇ ਆਈ ਬਾਈ ਉਹਨੂੰ ਖੋਲ ਕੇ। ਹੁਣ ਜਿਹੜਾ ਸਾਹ ਨੇ ਸੂਇਆ ਵਾ ਨਾ ਮਿੱਤਰੋ, ਉਹ ਤੁਹਾਨੂੰ ਮੈਂ ਵਿਖਾਉਣਾ ਵੀ ਕਮਾਲ ਦਾ। ਬੱਚੇ ਦੀਆਂ ਆਪ ਬੇਸ਼ੱਕ ਇਹਦੀਆਂ ਅੱਖਾਂ ਘੱਟ ਆ, ਪਰ ਜਿਹੜੀਆਂ ਬੱਚੇ ਦੀਆਂ ਅੱਖਾਂ ਲਾਟ ਵਾਂਗੂ ਜਗਦੀਆਂ ਆਈਆਂ। ਆਜੋ ਤੁਹਾਨੂੰ ਦਿਖਾਉਣਾ ਮੈਂ ਸਾਰੀ ਗੱਲਬਾਤ। ਪਿਊਸ ਆਹ ਬੱਚਾ ਵਾ ਮਿੱਤਰੋ। ਦੀਪ ਇੱਕ ਵਾਰੀ ਨਾ ਕਰਮ ਵਾਲੇ ਨੂੰ ਕੋਲੇ ਪਿਓ ਦੇ ਖਿਲਾਰੀ, ਮਾਰਕਿੰਗ ਜਿਵੇਂ ਪਿਓ ਦੇ ਮਗਰਲੇ ਪੈਰ ਆ ਉਸੇ ਤਰ੍ਹਾਂ ਹੀ ਪੁੱਤ ਦੇ ਆ ਮਿੱਤਰੋ। ਤੇ ਅੱਖਾਂ ਵੇਖੋ ਤੁਸੀਂ ਹੁਣ ਇਹ ਬੱਚੇ ਦੀਆਂ ਲਾਟ ਵਾਂਗੂ ਜਗਦੀਆਂ, ਰਾਤ ਨੂੰ ਵੀ ਨਾ ਤੁਸੀਂ ਕਹੇ ਬੈਟਰੀ ਮਾਰਨ ਦੀ ਲੋੜ ਨਹੀਂ ਪੈਣੀ ਮੇਰੇ ਹਿਸਾਬ ਦੇ ਨਾਲ ਤਾਂ ਅੱਧਾ ਚਾਨਣ ਇਹੀ ਕਰੀ ਰੱਖਦਾ ਹੋਊਗਾ, ਇੰਨੀਆਂ ਚੰਗੀਆਂ ਅੱਖਾਂ ਕੱਟੇ ਦੀਆਂ ਮਿੱਤਰੋ। ਤੇ ਪਿਓ ਵਾਲੇ ਪੱਖ ਤੋਂ ਹੁਣ ਤੁਸੀਂ ਆ ਜਾਓ, ਵੇਖੋ ਤੁਸੀਂ ਮਿੱਤਰੋ ਅੱਖਾਂ ਦੇ ਵਿੱਚ ਨੀਲਾਪਣ। ਵੀਰੇ ਜੀਭ ਇਹਦੀ ਵਿਖਾ ਦਿਆਂਗੇ ਮੂੰਹ ਪੱਟ ਕੇ ਮਾੜਾ ਜਿਹਾ, ਜੀਭ ਜ਼ਰੂਰ।
ਹਾਂ ਬਾ ਵਿਖਾਈ ਜਰਾ, ਵੇਖ ਲਓ ਬਾਈ, ਜੀਭ ਗੁਲਾਬੀ, ਕਰੈਕਟਰ ਪੂਰੇ, ਪਿੰਡਾ ਬਹੁਤ ਪਤਲਾ ਬਰੀਕ ਜਮਾ ਮਿੱਤਰੋ। ਮੰਨ ਲਾ ਬਾਡੀ ਬੰਤਰ ਦਾ ਕੱਟਾ ਕਮਾਲ ਬਹੁਤ ਆ, ਅੰਗਾ ਪੈਰਾਂ ਤੋਂ ਸਿੰਗਾਂ ਦਾ ਬੜਾ ਸੋਹਣਾ ਕੱਟਾ ਵਾ, ਕਿਉਂਕਿ ਪਿਓ ਡਾਇਮੰਡ ਦਾ ਮਿੱਤਰੋ, ਮਾਂ ਵੀ ਬਾਈ ਹੁਣਾਂ ਦੇ ਕੋਲੇ ਉੱਥੇ ਰਸਾਲ ਸਿੰਘ ਕੇ ਘਰੋਂ ਇਹ ਜੰਪਲ ਖਰੀਦਿਆ ਸੀਗਾ ਔਰ ਅੱਜ ਇਹ ਚਾਰ ਸਾਲ ਦਾ ਹੋ ਚੁੱਕਿਆ ਵਾ। ਹੁਣ ਬਾਈ ਇਹ ਨਵੇਂ ਘਰ ਦਾ ਸ਼ਿੰਗਾਰ ਬਣੂਗਾ, ਕਿਸੇ ਨਵੇਂ ਮਾਲਕ ਦੇ ਕੋਲੇ ਜਾਊਗਾ, ਕਿਉਂਕਿ ਬਾਈ ਹੁਣਾਂ ਦਾ ਪਿੰਡ ਦੇ ਵਿੱਚ ਵੀ ਤਕਰੀਬਨ ਦਸ ਬਾਰਾਂ ਮਹੀਆਂ, ਬਾਹਲੀਆਂ ਨਹੀਂ, ਆਪਦੇ ਸੱਜਣ ਮਿੱਤਰਾਂ ਦੀਆਂ ਕ੍ਰੋਸ ਕਰਾਈਆਂ ਹੋਈਆਂ ਬਾਈ ਹੁਣਾਂ ਨੇ। ਬਸ ਇੰਨੀਆਂ ਕੁ ਮਈਆਂ, ਬੱਚੇ ਦੋ ਤਿੰਨ ਬਾਈ ਹੁਣਾਂ ਦੇ ਕੋਲ ਨਿਗਾਹ ਦੇ ਵਿੱਚ ਆਏ ਆ ਬਹੁਤ ਚੰਗੇ। ਬਸ ਕੁਝ ਦਿਨ ਪਹਿਲਾਂ ਇੱਕ ਨੁਕਸਾਨ ਹੋ ਗਿਆ ਝੋਟੀ ਦਾ, ਉਹਦੇ ਮਗਰ ਕੱਟੀ ਵੀ ਬੜੀ ਚੰਗੀ ਸੀ ਹਨਾ ਬਾਈ, ਬੜੀ ਪੂਰੀ ਟੌਪ ਕੱਟੀ ਆਈ ਸੀ ਉਹਦੇ ਮਗਰੋਂ। ਕੱਟੀ ਵੀ ਮਤਲਬ ਕਹਿਣ ਤੋਂ ਭਾਵੇਂ ਇੱਕ ਅੱਧੇ ਦਿਨ ਦੇ ਬਾਅਦ ਹੀ ਪੂਰੀ ਹੋ ਗਈ, ਕਿਉਂਕਿ ਜਦੋਂ ਮਾਂ ਨਹੀਂ ਸੀ ਸਹੀ ਫਿਰ ਦੁੱਧ ਨਹੀਂ ਮਿਲਿਆ ਉਹਨੂੰ। ਤੇ ਇਹ ਜਿਹੜਾ ਵੀਰੇ ਤੋੜ ਦਈਏ, ਕੱਢ ਦੇ ਬਾਹਰ, ਖੋਲ ਦੇ ਮਾਲੀ ਮਾੜਾ ਜਿਹਾ ਇੱਕ, ਹਾਂ ਬਾਅਦ ਚ ਤੋੜ ਦੇ ਕੋਈ। ਲੈ ਵੀ ਮਿੱਤਰੋ, ਓਕੇ ਦੀ ਰਿਪੋਰਟ ਜਮਾਂ, ਮਾਲੀ ਵਿਕਾਊ ਆ ਬਾਈ। ਇਹਦਾ ਜਿਹੜਾ ਰੇਟ ਆ ਉਹ ਵੀਰਾ ਤੁਹਾਨੂੰ ਫੋਨ ਦੇ ਉੱਤੇ ਦੱਸ ਦੂਗਾ, ਤੁਸੀਂ ਫੋਨ ਲਾ ਲਿਆ ਜੇ। ਸਾਰੀ ਜਾਣਕਾਰੀ ਆਪਾਂ ਇਹਦੀ ਤੁਹਾਨੂੰ ਦੱਸ ਦਿੱਤੀ ਐ ਤੋਂ ਜੈਡ। ਬਾਕੀ ਜੇ ਕੋਈ ਅਧੂਰੀ ਰਹਿ ਗਈ ਹੋਈ ਤਾਂ ਬਾਈ ਉਹ ਬਾਈ ਤੋਂ ਤੁਸੀਂ ਫੋਨ ਦੇ ਉੱਤੇ ਲੈ ਲਿਆ ਜੇ। ਇੰਨੀਆਂ ਕੁ ਮੈਂ ਗੱਲਾਂ ਕਰਾਂ। ਵੀਰੇ ਆ ਮੈਂ ਬਾਰੇ ਦੱਸਦੀ ਮੈਨੂੰ ਕਿਹੜੇ ਬੁਲਾ ਕੇ ਉਥਰ ਸਾਲ ਕੇ ਤੋਂ ਹੀ ਆਈ, ਅੰਕਲ ਕੇ ਤੋਂ ਹੀ?
ਇਹ ਅੰਕਲ ਹੋਣਾਂ ਨੇ ਆਪਾਂ ਨੂੰ ਲੈ ਕੇ ਦਿੱਤੀ ਸੀ ਆਪਦੇ ਪਿੰਡੋਂ।
ਠੀਕ ਆ, ਆਪਦੇ ਪਿੰਡੋਂ ਲੈ ਕੇ ਦਿੱਤੀ।
ਹਾਂਜੀ, ਤੇ ਇਹਦੀ ਮਾਂ ਦੇ ਗਈ ਸੀ ਪੰਦਰਾਂ ਕਿੱਲੋ ਤੇ ਇਹ ਪਹਿਲੇ ਸੂਏ ਦਿੱਤਾ ਸੀ ਚੌਦਾਂ ਕਿੱਲੋ।
ਕਿੰਨਾ ਦੁੱਧ ਦੇਗੀ ਵੀਰੇ ਇਹ? ਠੀਕ ਆ। ਇਹ ਝੋਟੀ ਨੇ
ਹਾਂਜੀ, ਤੇ ਇਹ ਇੱਕ ਮਹੀਨੇ ਤੱਕ ਫਿਰ ਸੂਣ ਵਾਲੀ ਆ।
ਹੁਣ ਅੱਗੇ ਸੂਣ ਵਾਲੀ ਆ।
ਹਾਂਜੀ, ਤੇ ਤਕ- ਉਮੀਦ ਆ ਵੀ ਸਤਾਰਾਂ ਪਲੱਸ ਹੀ ਜਾਊਗੀ।
ਸਤਾਰਾਂ ਸੋਲਾਂ ਸਤਾਰਾਂ ਵਜੇ।
ਹਾਂਜੀ,
ਅੱਛਾ, ਆ ਅੰਦਰ ਲੱਗੀਆਂ ਦੋਵੇਂ ਮਈਆਂ ਫਿਰ ਇਹ ਵੀ ਇਹਨੇ ਦੁੱਧ ਵਾਲੀਆਂ ਗੁਰਵਿੰਦਰ ਬਾਈ?
ਜਿਹੜੀ ਬਈ ਉਹ ਵਾ, ਉਹ ਤੀਜੇ ਸੂਏ ਮਤਲਬ ਸੂਈ ਸੀ, ਚੌਥੇ ਸੂਏ ਉਹਨੇ ਸੂਣਾ ਵਾ ਐਤਕੀ।
ਹਾਂ, ਠੀਕ ਆ, ਠੀਕ ਆ ਗੁਰਵਿੰਦਰ ਵੀਰੇ।
ਤੀਜੇ ਸੂਏ ਉਹਦੀ ਕੱਟੀ ਮਰ ਗਈ ਤੇ ਉੱਨੀ ਕਿੱਲੋ ਤੇ ਸੱਤ ਸੌ ਗ੍ਰਾਮ ਦੁੱਧ ਦਿੱਤਾ ਉਹਨੇ ਕੱਟੀ ਮਰਨ ਦੇ ਬਾਵਜੂਦ।
ਉਹ ਜਿਹੜੀ ਪਰਲੀ ਪਏ ਆ ਉਹ ਫਿਰ ਆਪਣੇ ਪਹਿਲਾਂ ਵਾਲੀ ਬਲੱਡ ਲਾਈਨ ਚੋਂ ਹੀ ਆ, ਘਰ ਉਹ ਘਰ ਦੇ ਰਵੇ ਚੋਂ ਹੀ ਆ।
ਜਿਹੜੀ ਪਰਲੀ ਮੱਝ ਹੈ, ਉਹ ਆਪਣੇ ਘਰ ਦਾ ਰਵਾ ਜੀ।
ਕਿਆ ਬਾਤ ਆ।
ਤੇ ਜਿਹੜੀ ਇਹ ਮੱਝ ਹੈ ਜੀ, ਇਹ ਮੱਝ ਚਲੋ ਆਪਣੇ ਹਿਸਾਬ ਨਾਲ ਦੂਜੇ ਸੂਏ ਆ, ਤੀਜੇ ਵੀ ਹੋ ਸਕਦੀ ਕਿਉਂਕਿ ਆਪਾਂ ਖਰੀਦੀ ਹੈ ਇਹ, ਇਹ ਆਪਾਂ ਨੂੰ ਗਿਫਟ ਹੀ ਕੀਤੀ ਇੱਕ ਬੰਦੇ ਨੇ।
ਨਾ ਜੀ, ਠੀਕ ਆ ਜੀ ਜੀ, ਠੀਕ ਹੈ ਵੀਰੇ।
ਤੇ ਇਹਨੇ ਦੂਜੇ ਸੂਏ ਪੰਦਰਾਂ ਕਿਲੋ ਦੁੱਧ ਦਿੱਤਾ ਆਪਣੇ ਕੋਲ, ਜਿਹੜਾ ਜਿਹੜਾ ਕੱਟਾ ਜੀ ਇਹ ਬੱਚਾ ਛੋਟਾ।
ਇਹਨੇ ਹੀ ਪੰਦਰਾਂ ਕਿਲੋ ਦੁੱਧ। ਠੀਕ ਹੈ ਵੀਰੇ, ਕਿਆ ਬਾਤ। ਅੱਛਾ ਇੱਕ ਗੱਲ ਹੋਰ ਆ ਗੁਰਵਿੰਦਰ ਬਾਈ, ਜਿਵੇਂ ਉਹ ਪਰਲਾ ਬੱਚਾ ਬੜਾ ਗੁੱਟ ਤੇ ਬੈਠਾ, ਉਹ ਫਿਰ ਕਿਹੜੀ ਮਹਿੰ ਦਾ ਬੱਚਾ ਆ ਗਿਆ ਪਰਾਂ ਜਿਹੜਾ?
ਜਿਹੜਾ ਸਭ ਤੋਂ ਲਾਸਟ ਹੈ ਜੀ, ਉਹ ਇਸੇ ਮੱਝ ਦਾ ਬੱਚਾ ਹੈ ਜੀ ਉਹ।
ਹਾਂਜੀ, ਆ ਜਿਹੜੀ ਉਹਦਾ ਗਾਲਾਂ ਕਰੀ ਜਾਂਦੀ ਆ,
ਹਾਂਜੀ ਹਾਂਜੀ, ਉਹ ਮੱਝ ਨਹੀਂ ਖਰੀਦੀ ਆਪਾਂ, ਅਸਲ 'ਚੋਂ ਕੱਟੀ ਖਰੀਦੀ ਸੀ ਜੀ। ਕੱਟੀ ਬਹੁਤ ਚੰਗੇ ਸਾਹ ਦੀ ਹੈ ਜੀ ਉਹਦੇ ਪਿੱਛੇ।
ਉਹ ਕੱਟੀ ਹੈ। ਠੀਕ ਹੈ ਵੀਰੇ, ਠੀਕ ਹੈ। ਕੱਟੀ ਕਰਕੇ ਹੀ ਮੈਂ ਲਈ ਹੈ ਨਾ।
ਹਾਂਜੀ, ਕੱਟੀ ਕਰਕੇ।
ਸਹੀ ਗੱਲ ਆ, ਕਈ ਵਾਰੀ ਬੱਚੇ ਦੇ ਪੈਸੇ ਦੇਣੇ ਪੈ ਜਾਂਦੇ, ਮੈਂ ਦੇ ਨਹੀਂ।
ਹਾਂਜੀ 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 ਹਾਂਜੀ।
ਇਹ ਗੱਲ ਲੱਖ ਕਿ ਇੱਕ ਨੰਬਰ ਸਾਂਝਾ ਕਰਦੀ ਇੱਕ ਵਾਰੀ ਭਰਾਵਾਂ ਨਾਲ।
ਨੰਬਰ ਹੈਗਾ ਜੀ ਅਠਾਨਵੇਂ ਅਠਾਸੀ ਨੱਬੇ ਸਤਾਸੀ ਉਣੰਜਾ ਉਣੰਜਾ।
ਅਠਾਨਵੇਂ ਅਠਾਸੀ ਨੱਬੇ ਸਤਾਸੀ ਉਣੰਜਾ, ਅਠਾਨਵੇਂ ਅਠਾਸੀ ਨੱਬੇ ਸਤਾਸੀ ਉਣੰਜਾ ਹਨਾ, ਅਠਾਨਵੇਂ ਅਠਾਸੀ ਹੈ ਨਾ ਵੀਰੇ, ਅਠਾਨਵੇਂ ਅਠਾਸੀ ਨੱਬੇ ਸਤਾਸੀ ਉਣੰਜਾ।
ਹਾਂਜੀ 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 ਹਾਂਜੀ, ਅਠਾਨਵੇਂ ਅਠਾਸੀ ਨੱਬੇ ਸਤਾਸੀ ਉਣੰਜਾ।
ਇਹ ਨੰਬਰ ਬਾਈ ਦਾ ਸਕਰੀਨ ਦੇ ਉੱਤੇ, ਪਿੰਡ ਗਲੋਟੀ, ਜ਼ਿਲ੍ਹਾ ਮੋਗਾ, ਨੇੜੇ ਕੋਟ ਈਸੇ ਖਾਂ।